ਮਾਸੀ ਜੀ ਹੋਣੀ ਤੇ ਭਾਜੀ ਵੇਟ ਕਰ ਰਹੇ ਆ।
ਮੰਮੀ ਠੀਕ ਠਾਕ ਹੋ? ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਆ ਸਾਰੇ? ਠੀਕ ਠਾਕ? ਮੰਮੀ ਆ ਗਏ ਘਰ ਸਵੇਰੇ ਸਵੇਰੇ, ਤੇ ਇੱਥੇ ਮੋੜ ਤੇ ਆਣ ਕੇ ਫੋਨ ਕਰਤਾ ਇਹਨਾਂ ਨੇ, ਤੇ ਮੈਂ ਕਿਹਾ ਚਲੋ ਲੈ ਆਉਂਦੇ ਇਹਨਾਂ ਨੂੰ ਜਾ ਕੇ। ਕਿਰਨ ਦੀ ਫੇਰ ਸਿਹਤ ਥੋੜ੍ਹੀ ਜਿਹੀ ਖਰਾਬ ਆ, ਤੇ ਮੈਨੂੰ ਲੱਗਦਾ ਫਿਰ ਹਸਪੀਟਲ ਸ਼ਾਇਦ ਲੈ ਕੇ ਜਾਣਾ ਪਵੇ। ਚਲੋ, ਅੱਗੇ ਰਾਤ ਤੇ ਫਰਕ ਰਿਹਾ, ਫਿਰ ਰਾਤ 2-3 ਵਜੇ ਫਿਰ ਪਰੇਸ਼ਾਨ ਹੋਣ ਲੱਗ ਪਈ ਉਹ। ਚਲੋ ਕੋਈ ਨਹੀਂ। ਹੋਰ ਤੁਸੀਂ ਸਾਰੇ ਠੀਕ ਠਾਕ, ਵਧੀਆ? ਤੇ ਸਾਡਾ ਸਨੈਪਚੈਟ ਤੇ ਤੇ ਫੇਸਬੁੱਕ ਤੇ ਸਾਨੂੰ ਜ਼ਰੂਰ ਐਡ ਕਰੋ। ਹੁਣ ਆਪਾਂ ਚੱਲੇ ਹਸਪੀਟਲ। ਰੋ ਰੋ ਕਿੱਦਾਂ ਅੱਖਾਂ ਸੁਜਾਈਆਂ ਵੇ ਹੈਂ। ਚਲੋ ਚੱਲੀਏ, ਚਲੋ। ਰਿਪੋਰਟਾਂ ਰਿਪੋਰਟਾਂ ਲੈ ਲਈਆਂ ਨਾਲ। ਚਲੋ, ਆਹ ਵੀ ਚੁੱਕ ਲੈਣਾ ਰੁਮਾਲ ਕਿਹਦਾ ਪਾ ਲੈਣਾ ਵਿੱਚ। ਚਲੋ ਕਿਰਨ, ਦੋਵੇਂ ਮੰਮੀਆਂ ਨਾਲ ਵੇਖੋ। ਬਹਿ ਜਾਓ, ਬਹਿ ਜਾਓ, ਬਹਿ ਜਾਓ। ਬਹਿ ਗਏ ਜੇ?
ਹਾਂਜੀ।
ਚਿੱਲ ਵਾਲੀ ਸਮਾਈਲ ਹੈ ਕਿ ਨਹੀਂ? ਇੱਧਰ ਮੰਮੀਆਂ ਦੋਵੇਂ ਬੈਠੀਆਂ ਵੇਖ ਲਾ ਲਾਗੇ ਤੇਰੇ। ਤੈਨੂੰ ਇਹ ਗੱਲ ਦੀ ਪਰਵਾਹ? ਰਾਤ ਹੀ ਸੌਖੀ ਲੰਘੀ ਹੈ। ਤੇ ਬਾਕੀ ਚਲੋ ਕੋਈ ਨਹੀਂ। ਡਰਿਪ ਠੋਕਤੀ ਆ ਵੇਖ ਲਾ ਅਗਲਿਆਂ ਨੇ ਆਉਂਦਿਆਂ ਸਾਰ ਹੀ। ਹੈਂ, ਘਬਰਾਉਣਾ ਨਹੀਂ। ਭੁੱਖ ਲੱਗੀ? ਤੇ ਖਾਧਾ? ਟੈਨਸ਼ਨ ਬਿਲਕੁਲ ਨਹੀਂ ਲੈਣੀ ਮੇਰੇ ਬੁੱਗੂ ਨੇ, ਹੈਂ। ਘਬਰਾਉਣਾ ਨਹੀਂ ਕਿਸੇ ਗੱਲ ਤੋਂ। ਖੁਸ਼ ਰਹਿਣਾ, ਖੁਸ਼। ਕੂਲ ਰਹਿਣਾ, ਕੂਲ baby. ਟੈਨਸ਼ਨ ਲੈਣੀ ਚੰਗਾ। ਹਾਂਜੀ ਦੋਸਤੋ, ਕੀ ਹਾਲ ਦੋਸਤੋ? ਸੁੱਤੇ ਜੇ? ਕੂਲ ਰਹਿਣਾ, ਕੂਲ ਬਸ। ਘਬਰਾਉਣਾ ਨਹੀਂ ਇਹ ਗੱਲ ਤੋਂ। ਹੈਂ? ਵੀਡੀਓ ਰਿਕਾਰਡ ਹੋਣ ਡਈ ਤੇਰੀ, ਵੀਡੀਓ ਰਿਕਾਰਡ ਵੇਖ ਲਾ। ਚੰਗਾ, ਮੇਰੀ ਗੱਲ ਯਾਦ ਰੱਖਣੀ ਚੰਗਾ, ਰੋਣਾ ਨਹੀਂ, ਰੋਣਾ ਬਿਲਕੁਲ ਨਹੀਂ, ਠੀਕ ਹੈ ਨਾ? ਮੰਮੀ ਕਰ ਰਹੀ ਹੈ ਗੁੱਤ। ਤੂੰ ਖੁਸ਼ ਕਿਉਂ ਨਹੀਂ? ਚਿੱਲ ਵਾਲੀ ਸਮਾਈਲ ਨਹੀਂ ਹੈਗੀ। ਮੰਮੀ ਵੇਖ ਲੈ ਕਿੱਦਾਂ ਖੁਸ਼ ਹੋਣ ਡਈ ਹੈ। ਇੱਧਰ ਮੰਮੀ ਆਹ ਖੁਸ਼ ਹੋਣ ਡਈ, ਉਹ ਖੁਸ਼ ਹੋਣ ਡਈ। ਅੱਛਾ, ਤੂੰ ਡਰਿਪ ਵੱਲ ਵੇਖ ਕੇ ਰੋਈ ਜਾਣ ਡਈ। ਆਉਂਦੇ ਆ ਕਰਲ ਜੇ ਪਾਉਣੇ ਐਨੂੰ ਕਰਕੇ, ਏਦਾਂ ਐਨੂੰ ਐਨੂੰ ਛੱਡਦੇ ਹੁੰਦੇ ਇੱਥੇ। ਹੈਂ? ਕਿਉਂ? ਐਨੂੰ ਜਿਹੜੇ ਕੱਢਦੇ ਹੁੰਦੇ ਆ ਕਰਕੇ।
ਹੋਇਆ ਵਾ ਤੇ ਮੈਂ ਤੇ ਦੀਪ ਸਮਾਨ ਲੈ ਆਉਂਦੇ ਥੋੜ੍ਹਾ ਬਹੁਤ ਘਰੋਂ ਜਿਹੜਾ ਖੜਨ ਵਾਲਾ ਲੈ ਜਾਂਦੇ ਹਾਂ। ਤੇ ਬਾਕੀ ਚਲੋ ਪਰਮਾਤਮਾ ਮਿਹਰ ਕਰੇ, ਸਭ ਕੁਛ ਠੀਕ ਠਾਕ ਰੱਖੇ। ਬਾਕੀ ਹੁਣ ਚੱਲ ਪਏ ਹਸਪੀਟਲੋਂ, ਘਰੇ ਜਾਣਾ ਵਾ। ਸਮਾਨ ਸਮੂਨ ਵਗੈਰਾ ਲੈ ਆਈਏ, ਜੋ ਬਿਸਤਰੇ ਬੁਸਤਰੇ ਵਗੈਰਾ ਚਾਹੀਦੇ ਆ, ਹੋਰ ਛੋਟਾ ਮੋਟਾ ਸਮਾਨ ਕਰ ਲਈਏ ਇਕੱਠਾ।
ਇੱਕ ਕੈਟਲ ਭਾਜੀ ਸੱਚ ਲੈ ਲਿਓ ਯਾਰ, ਇੱਕ ਕੈਟਲ ਲੈ ਲਿਓ।
ਬਾਕੀ ਕੈਟਲ ਤੇ ਹੈ ਨਹੀਂ ਘਰੇ ਹੁਣ।
ਕੈਟਲ ਜਿਹਦੇ ਚ ਥੋੜਾ ਜਿਹਾ ਦੁੱਧ ਗਰਮ ਰਵੇ।
ਚਲੋ ਉਹ ਦੇਖ ਲਾਂਗੇ ਠਹਿਰ ਕੇ ਫਿਰ ਲੈ ਲਾਂਗੇ। ਹੁਣ ਘਰੋਂ ਥੋੜ੍ਹਾ ਬਹੁਤ ਸਮਾਨ ਲੈ ਆਈਏ ਤੇ ਫਿਰ ਬਾਕੀ ਦੀਆਂ ਤਿਆਰੀਆਂ।
ਉਹ ਲੈ ਲਿਓ ਤੇ।
ਹਸਪੀਟਲ ਦੇ ਵਿੱਚ ਅੱਜ ਐਡਮਿਟ ਕਰਤਾ ਕਿਰਨ ਨੂੰ। ਠੀਕ ਆ, ਕੱਪੜੇ ਕੁੱਪੜੇ ਲੈਣ ਵਾਸਤੇ ਆਏ ਆਪਾਂ, ਕਰ ਲਿਆ ਖੇਸ ਖੂਸ ਵਗੈਰਾ ਲੈ ਲਏ।
ਆਹੋ ਪਾਉਣੇ ਭਾਜੀ।
ਰਾਤ ਸੌਣਾ ਹੀ ਪੈਣਾ ਉੱਥੇ। ਹੈਂ, ਚੱਲ ਦੀਪ ਥੋੜ੍ਹੀ ਬਹੁਤ ਮਦਦ ਕਰਾਉਣ ਡਿਆ ਨਾਲ, ਆ ਲੈ ਲਏ ਕੱਪੜੇ।
ਆਹ ਠੀਕ ਹੈ। ਆਹ ਸੱਚ ਪਾਇਆ ਨਹੀਂ ਦਾ ਸਮਾਨ।
ਹੋਰ ਯਾਰ ਕੀ ਕਿਹਾ ਉਹਨਾਂ ਨੇ ਹੁਣ ਪਤਾ ਨਹੀਂ ਯਾਰ।
ਕੀ ਤੇ
ਬਸ ਠੀਕ ਆ।
ਉਹ ਤਾਂ ਨਹੀਂ ਸਮਾਨ ਚਾਹੀਦਾ ਭਾਜੀ?
ਹੁਣ ਆਹ ਕੱਚ ਪਾਉਣਾ ਹੀ
ਇਹ ਚ ਪਾਓ, ਕੋਈ ਨਹੀਂ ਯਾਰ, ਇਹਦੇ ਵਿੱਚ ਹੀ। ਤੇ ਆ ਇੱਕ ਹੋਰ ਫੜਨਾ ਪੈਣਾ ਹੁਣ।
ਪਾ ਲਾਂਗੇ।
ਹੈਗਾ ਵਾ। ਆ ਸਰਦਾਈ ਆ ਖੜਨਾ ਉੱਥੇ ਭਾਜੀ।
ਉਹ ਕਿਹੜਾ ਲੱਭਣ ਡਿਆ ਸਰਦਾਈ ਇੱਕ
ਡਾਕਟਰ ਨੂੰ ਪਿਆ ਉਹਨੇ ਕਰਾਂਗੇ। ਉਹਨਾਂ ਚਿਰ ਇਦਾਂ ਪਾ ਲਾਂਗਾ ਯਾਰ, ਮਾੜਾ ਮੋਟਾ ਸਾਰ ਲਈਏ ਜਾਂ ਕੰਮ।
ਪਾ ਲਾਂ।
ਚੁੱਕ ਲਓ, ਚੁੱਕ ਲਓ।
ਚਾਦਰ ਇੱਕ ਅੱਧੀ ਹੋਰ ਲੈਣੀ ਪੈਣੀ ਯਾਰ।
ਚਾਦਰ ਉਧਰੋਂ ਲੈ ਲੈਣਾ ਹੋਊਗੀ ਫਿਰ।
ਹੈਂ,
ਹੋਊਗੀ ਪਿਆ, ਉਹ ਚਾਦਰ ਨਹੀਂ ਆ। ਹਾਂ, ਲੈ ਲਓ ਫਿਰ ਚਾਦਰ, ਚਾਦਰ ਲੈ ਲਓ ਫਿਰ।
ਚਾਦਰ ਹੁਣ ਪਤਾ ਨਹੀਂ ਕਿੱਥੇ ਰੱਖੀਆਂ
ਪੈਸੇ ਲੈ ਲਏ ਰੁਪਈਆ ਆਪਣਾ 40,000 ਹੈਂ
ਨਹੀਂ ਚੱਲ ਵੇਖ ਲਾਂਗੇ।
ਰੱਖਤਾ ਵਾ ਭਾਜੀ ਹੁਣ ਦਾ ਸਮਾਨ। ਹੁਣ ਇੱਧਰ ਜਿੰਦਾ ਜਿੰਦਾ ਮਾਰਦੇ, ਮੁੜ ਕੇ ਡੈਡੀ ਆ ਜਾਣਗੇ ਨਾ। ਡੈਡੀ ਨੇ ਆ ਜਾਣਾ ਵਾ, ਨਾ ਹੋ ਕਦੇ ਡੈਡੀ ਰਹੀ ਜਾਣਗੇ ਰਾਤ, ਜੇ ਨਾ ਆਇਆ ਗਾ ਡੈਡੀ ਰਹਿਣਗੇ ਰਾਤ ਇੱਥੇ, ਤੇ ਉਧਰ ਮੈਂ ਰਹਿ ਪਊ ਆਪਣੇ ਘਰ। ਚਲੋ ਆਜੋ ਆਜੋ। ਮੈਂ ਕਿਹਾ ਇੱਥੇ ਘੁੰਮ ਘੁੰਮ ਕੇ ਡੇਢ।
ਚਾਬੀ ਕਿੱਥੇ ਬਾਹਰ ਲੱਗੀ ਵੱਡੀ ਚਾਬੀ?
ਕਿਹੜੀ ਚਾਬੀ ਕਿੱਥੇ ਹੈ? ਲੈ ਚਾਬੀ ਅੰਦਰ ਰੱਖ ਆਏ ਜੇ, ਕੋਈ ਕੰਮ ਨਾ ਚਾਹੀਦਾ ਕਰਿਓ।
ਜਾ ਰਹੇ ਆ ਫਿਰ ਹਸਪੀਟਲ, ਸਮਾਨ ਸਮੂਨ ਵਗੈਰਾ ਲੈ ਲਿਆ। 15 ਕੁ ਮਿੰਟਾਂ ਤੱਕ ਪਹੁੰਚ ਜਾਣਾ ਘਰੇ। ਬਾਕੀ ਗੁਰੂ ਰਾਮਦਾਸ ਮਿਹਰ ਕਰੇ ਸਭ ਤੇ, ਸੱਚੇ ਪਾਤਸ਼ਾਹ ਟਾਈਮ ਵਧੀਆ ਵਧੀਆ ਲਿਆਵੇ ਅਕਾਲ ਪੁਰਖ। ਬਸ ਹੁਣ ਘਰੋਂ ਵੀ ਸਮਾਨ ਲੈਣਾ ਕੋਈ?
ਘਰੋਂ ਸਮਾਨ ਥੋੜਾ ਜਿਹਾ ਲੈਣਾ
ਉਹ ਸੱਚ ਉੱਥੋਂ ਵੀ ਸਮਾਨ ਲੈਣਾ ਯਾਰ ਥੋੜ੍ਹਾ ਜਿਹਾ ਉਹ ਜਿਹੜਾ।
ਹੈ ਨਾ, ਲੈਣਾ ਕੋਈ ਕਰਿਆਨੇ ਵਾਲੀ ਦੁਕਾਨ ਤੇ ਰੁਕ ਜਾਓ, ਜ਼ਰੂਰੀ ਥੋੜੀ ਉੱਥੋਂ ਲੈਣਾ ਆ। ਕਿਤੇ ਕਿਤੇ ਰੁਕ ਜਾਂਗੇ ਜਿਹੜੀ ਰਾਹ 'ਚ ਨੇੜੇ ਪਈ, ਜਿੱਥੇ ਰਸ਼ ਘੱਟ ਹੋਊਗਾ।
ਠੀਕ ਹੈ, ਠੀਕ ਹੈ। ਵੀ ਆ ਬੱਚੇ ਵਾਸਤੇ ਡਾਈਪਰ ਚ ਲੈ ਲਏ, ਐਲ ਸਾਈਜ਼ ਕੇ ਕੀ ਕਹਿੰਦੇ ਪਤਾ ਨਹੀਂ ਆਪਾਂ ਨੂੰ ਜਿਹੜਾ ਕਿਹੜਾ ਸਾਈਜ਼।
ਅੱਛਾ, ਆਉਣ ਲੱਗੇ ਬਸ ਉਹਨੂੰ 2 ਮਿੰਟ ਰੁਕ ਜਾਓ ਵੀ।
ਚੱਲ ਯਾਰ ਚੱਲ।
ਆਹ ਵਾਲਾ ਸੂਟ ਪਾਉਣਾ ਆ, ਕੱਢ ਲਿਆ। ਜਾਮਨੂ ਕਲਰ ਕਹਿ ਦਿੰਦਾ ਇਹਨੂੰ। ਪਰਪਲ। ਆਹ ਪਰਪਲ ਕਲਰ, ਇਹਨੂੰ ਤਾਂ ਨਾਮ ਨਹੀਂ ਲੈਣਾ ਆਉਂਦਾ ਯਾਰ। ਹੈਂ, ਮੈਂ ਆਹ ਸੂਟ ਪਾਉਣਾ, ਆਪਾਂ ਨੂੰ ਨਾਮ ਨਹੀਂ ਲੈਣਾ ਆਉਂਦਾ, ਪਰਪਲ ਕਲਰ।
ਅੱਛਾ, ਮੈਨੂੰ ਲੱਗਾ ਖਣੀ ਵੀ ਉਹ ਤੌਲੀਏ 'ਚ ਲਪੇਟ ਕੇ ਆਪਣਾ ਬੇਬੀ ਆਏਗਾ, ਤੇ ਪਰ ਉਹ ਕਹਿੰਦੇ ਨਹੀਂ, ਉਹ ਸੂਟ ਪਾ ਦੇਣਾ, ਉਹ ਉਹਨੇ ਨਰਸ ਨੇ ਲੈਣ ਵਾਸਤੇ ਆਉਣਾ ਸੂਟ। ਹੈਂ? ਮਾਸੀ ਜਣੀ ਤੇ ਭਾਜੀ ਵੇਟ ਕਰ ਰਹੇ ਆ। ਆਹ ਕੁੜੀ ਨੇ ਬਹੁਤ ਸਤਾਇਆ ਜੀ, ਇੰਜੈਕਸ਼ਨ ਲਵਾਈਏ ਤੇ ਵੇਖ ਹੈਂ।
ਲੈ ਵੀ ਵੇਟ ਕਰਦੇ ਪਏ ਆ, ਸਾਰੇ ਬੈਠੇ ਆ। ਗੁਰੂ ਰਾਮਦਾਸ ਮਿਹਰ ਕਰੇ।
ਡੈਡੀ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵਧਾਈਆਂ, ਨਾਨੀ ਨੂੰ ਵੀ ਵਧਾਈਆਂ ਲੱਖ ਲੱਖ। ਨਾਨੀ ਨੂੰ ਵੀ ਹੁਣ ਸਾਰਿਆਂ ਨੂੰ ਹੋਣ ਤੁਹਾਨੂੰ। ਹਰਗੁਣ, ਵਧਾਈਆਂ ਹੋਣ। ਕਾਕਾ, ਵਧਾਈਆਂ ਹੋਣ।
ਦੀਦੀ ਖੁਸ਼ੀ ਬੜੀ ਹੈ।
ਕਾਕਾ ਆਇਆ, ਵਧਾਈਆਂ ਹੋਣ।
ਸਮਝ ਲਓ ਵੀ ਜਦੋਂ ਜੁੰਡੀ ਇੱਕ ਹੋਈ ਹੋਵੇ ਨਾ, ਉਦੋਂ ਸਮਝ ਲਓ ਵੀ ਛੇਤੀ ਆ।
ਟਾਈਮ ਘੱਟ ਅਜੇ ਤਿੰਨ ਚਾਰ ਆਣਾ, ਉਹ ਤਾਂ ਖੁੱਲਾ ਟਾਈਮ।
ਬਸ ਉਦੋਂ ਟਾਈਮ ਘੱਟ ਆ ਆਪਣੇ ਕੋਲ। ਉਦੋਂ ਖੁੱਲਾ ਟਾਈਮ, ਉਦੋਂ ਵਿਹਲੇ ਹੋ ਕੇ ਸਿਰ ਨੂੰ ਲੱਗੇ ਰਹਿੰਦੇ ਗੁੱਡੀਆਂ ਦੇ। ਹਾਂ, ਬੱਚਿਆਂ ਵਾਲੇ ਡਾਕਟਰ ਵੀ ਆਏ ਨੇ, ਕਹਿੰਦੇ ਆ ਵੀ ਵੇਟ ਘੱਟ ਆ ਵੀ, ਤੇ ਇਸ ਕਰਕੇ ਡਾਕਟਰ ਸਾਹਿਬ ਨੂੰ ਬੁਲਾਇਆ ਗਿਆ ਬੱਚਿਆਂ ਵਾਲੇ ਨੂੰ। ਉਹ ਵੀ ਆਏ ਨੇ, ਉਹ ਚੈੱਕਅਪ ਕਰਨਗੇ ਵੀ ਇਹ ਕਿੱਦਾਂ ਠੀਕ ਠਾਕ, ਮਹਾਰਾਜ ਕਿਰਪਾ ਕਰੇ। ਆਪਰੇਟ ਤੇ ਹੋ ਗਿਆ ਆ ਤੇ ਬੱਚੇ ਦੀ ਮਤਲਬ ਧੜਕਣ ਜਿਹੜੀ ਘੱਟ ਆ, ਉਹ ਇੱਥੇ ਲੈ ਕੇ ਆਏ ਆ, ਹਸਪੀਟਲ ਲੈ ਕੇ ਆਏ ਆ, ਤੇ ਨਾਲ ਆਏ ਨੇ ਭਾਜੀ। ਸਾਰੇ ਜਾਣੇ ਜ਼ਰੂਰ ਅਰਦਾਸ ਕਰਿਓ, ਮਹਾਰਾਜ ਲੰਮੀ ਉਮਰ ਕਰੇ ਵੀ, ਕਿਉਂਕਿ 4 ਸਾਲ ਬਾਅਦ ਪਰਮਾਤਮਾ ਨੇ ਜੀ ਦਿੱਤਾ ਆ, ਤੇ ਲੰਮੀਆਂ ਉਮਰਾਂ ਕਰੇ ਵੀ। ਕਿਰਨ ਤੇ ਦੂਸਰੇ ਹਸਪੀਟਲ ਆ, ਅਸੀਂ ਬੱਚਿਆਂ ਦੇ ਹਸਪੀਟਲ ਆਏ ਆ, ਮੈਂ ਤੇ ਭਾਜੀ, ਤੇ ਐਂਬੂਲੈਂਸ ਕਰਕੇ ਆਏ ਆ। ਐਂਬੂਲੈਂਸ ਦੇ ਵਿੱਚ ਮਿੰਟੋ ਮਿੰਟ ਹੀ ਆਏ ਆ। ਤੇ
ਆਪਾਂ ਨੂੰ ਬਹੁਤ ਖੁਸ਼ੀ ਆ, ਅੱਜ ਗੁਰੂ ਰਾਮਦਾਸ ਨੇ ਸਾਡੀ ਸੁਣੀ ਆ। ਤੇ ਹੁਣ ਆਪਾਂ ਜਾ ਰਹੇ ਆ ਘਰੇ, ਘਰੇ ਸੱਚ ਕਹਿਣ ਡਿਆ, ਹਸਪੀਟਲ ਜਾ ਰਹੇ ਜਿੱਥੇ ਕਿਰਨ ਵਾ, ਤੇ ਇੱਥੇ ਬੱਚਿਆਂ ਲਈ ਹਸਪੀਟਲ ਆਏ ਸੀ।
ਇੱਕ ਗੱਲ ਹੈਗੀ ਨਾ, ਬੰਦਾ ਜਦੋਂ ਕਿਸੇ ਵੇਲੇ ਬਿਜ਼ੀ ਹੋਵੇ, ਦਿਮਾਗ ਜਿਹੜਾ ਨਹੀਂ ਚਾਰੇ ਬੰਨੇ ਲੱਗਾ ਹੁੰਦਾ, ਗੱਲ ਕੋਈ ਕਰਨ ਦਾ ਹੋਈ ਕੋਈ ਜਾਂਦੀ ਹੁੰਦਾ ਨਾ ਕਿਸੇ ਵੇਲੇ ਇਦਾਂ।
ਹੁਣ ਆਪਾਂ ਨੂੰ ਕੋਈ ਸਮਝ ਨਹੀਂ ਆ ਰਹੀ। ਚਲੋ ਕੋਈ ਨਹੀਂ, ਜਾ ਕੇ ਕਿਰਨ ਲੱਗੇ ਫਿਰ ਉਹਨੂੰ ਵੀ ਹੋਸ਼ ਆ ਗਈ ਹੈ, ਤੇ ਚਲੋ ਗੱਲਬਾਤ ਕਰਦੇ ਆ ਉਹਦੇ ਨਾਲ ਜਾ ਕੇ।
ਠੀਕ ਹੈ, ਤੇ ਡਾਕਟਰ ਕਹਿੰਦੇ ਅਜੇ ਨਹੀਂ ਪਾਣੀ ਪੂਣੀ ਦੇਣਾ ਵੀ, ਉਹ ਮਾੜਾ ਮਾੜਾ ਚਮਚ ਨਾਲ ਹੀ ਦੇਈਦਾ ਨਾ ਪਾਣੀ।
ਆ ਗਿਆ ਇੱਧਰ। ਚਲੋ ਮਿਲਦੇ ਆ ਫਿਰ ਜਾ ਕੇ ਤੁਹਾਨੂੰ, ਠੀਕ ਜੇ। ਉੱਥੇ ਆਹ ਹਰਗੁਣ ਦੀਆਂ ਚੱਪਲਾਂ ਵੇ ਕਿੱਥੇ ਸੁੱਟੀਆਂ ਤੁਸੀਂ? ਆ ਜਾ, ਆ ਜਾ ਬਾਹਰ ਹੁਣ, ਆ ਜਾ, ਆ ਜਾ ਹੁਣ।
ਹੰਡ ਗਈਆਂ, ਹੰਡ ਗਈਆਂ ਇਹ।
ਮਠਿਆਈ ਦੁਕਾਨ ਤੋਂ ਇੱਕ ਦੋ ਡੱਬੇ ਲੈ ਜਾਂਦੇ, ਮੈਂ ਕਿਹਾ ਚੱਲ ਉੱਥੇ ਸਟਾਫ ਮੰਗੂਗਾ ਤੇ ਮੂੰਹ ਮਿੱਠਾ ਕਰਾ ਦਾਂਗੇ।
ਅੱਜ ਮੈਂ ਮੈਨੂੰ ਬੜਾ ਚਾਅ ਆ, ਮੈਂ ਮਾਮਾ ਬਣ ਗਿਆ। ਚੱਲ ਆ ਜਾ, ਆ ਜਾ, ਮੈਂ ਇਸੇ ਖੁਸ਼ੀ ਗੋਡੇ ਨਾਲ ਚਲਾ ਲਾਂ ਕਦੇ। ਇੱਥੇ ਹੁਣ ਮਠਿਆਈ ਲੈ ਚੱਲਦੇ ਆ।
Lovely sweet shop.
ਮੈਂ ਕਿਹਾ ਇਹ ਵੀ ਤੁਹਾਡੀ ਗੱਲ ਸਹੀ ਆ, ਖਰਬੂਜੇ ਹੈਂ
ਚਲੋ ਕੋਈ ਨਹੀਂ, ਲੱਡੂ ਲੈ ਜਾਂਦੇ
ਬੰਦ ਲੈ ਜੀ, ਤੇ ਬੰਦ ਟਿੱਕੀ ਪੂਰੀ ਭਰੀ।
ਆ। ਬਈ ਬੜਾ ਕੱਪੜਾ ਪਾਇਆ ਤੇ ਕੀ ਗੱਲ?
ਧੁੱਪੇ। ਹਾਂਜੀ, ਧੁੱਪ ਧੋਤੇ
ਹੁਣ ਵੇਖ ਚੁੱਕ ਕੇ ਕਿਹੜੀ ਮਠਿਆਈ ਖੜਨੀ। ਚੱਲ ਲਗਾ
ਕਿਹੜੀ ਖੜੀਏ ਤੁਸੀਂ ਦੱਸੋ? ਆ ਆਕੜੀਆਂ ਆਵਾਂਗੇ ਇੱਧਰ।
ਆਹ ਲੈ ਜੀ, ਚੰਗਾ ਤਾਂ ਧੁੱਪ ਪਏ ਨੇ ਤੇ ਹੋਰ ਆਕੜ ਜਾਣੀਆਂ, ਕੁੜ ਕੇ ਦੋ ਪੀਸ ਹੋ ਜਾਣੇ।
ਆ ਸਹੀ ਗੱਲ।
ਆਹ ਕਿੱਦਾਂ ਜਿਹਾ ਲੱਡੂ ਜਿਹੜੇ ਹੈਂ।
ਓਏ ਇਹ ਖੜਨੇ ਚੱਲ ਇਹ ਲੈ ਲਾਂਗੇ।
ਕਿਲੋ ਥੋੜ੍ਹੇ ਥੋੜ੍ਹੇ ਭਾਜੀ ਪਾ ਦਿਓ ਸਾਰੇ। ਕਿੰਨੀ?
ਠੀਕ
20 20। ਭਾਜੀ ਵੀ ਆ ਗਏ ਆ। ਕੀ ਆ
ਠੀਕ ਵਾ, ਠੀਕ ਆ।
ਉਹਨੂੰ?
ਵਧਾਈਆਂ ਫਿਰ ਹੈ ਮੰਮੀ ਨੂੰ ਵਧਾਈਆਂ। ਠੀਕ ਠਾਕ ਹੋ?
ਪਾਪਾ ਨੂੰ ਵਧਾਈਆਂ।
ਹੂੰ।
ਤੇ ਉਹ ਵੀ ਠੀਕ ਹੈ।
ਉਹ ਵੀ ਠੀਕ। ਖਾਣਾ ਕੁਛ ਕੋਈ ਬਰਫੀ, ਕੋਈ ਚਮਚਮ, ਨਿਊਡਲ ਲਿਆਵਾਂ?
ਵੱਡਾ ਹੈ।
ਨਹੀਂ ਆਂਦੇ ਉਹਨਾਂ ਨੂੰ ਫਿਰ ਦੇ ਆਈਏ, ਪਤਾ ਨਹੀਂ ਖਾਣਾ।
ਇਦਾਂ ਹੁੰਦਾ, ਇਦਾਂ ਇਦਾਂ ਲੱਤਾਂ ਇਹ ਜੇ ਨਹੀਂ ਨਾ ਕਰਦਾ ਹਨਾ।
ਕੋਈ ਗੱਲ ਨਹੀਂ, ਠੀਕ ਆ। ਉੱਥੇ ਬੜਾ ਔਖਾ ਰਸ਼, ਬੜੇ ਹਾਲ ਉੱਧਰ ਵੀ। ਹਾਂ, ਸਹੀ।
ਮੈਂ ਪੁੱਛਣ ਡਿਆ, ਮੈਂ ਕਿਹਾ ਵਾਲ ਕਿੰਨੇ ਕੁ? ਕਹਿੰਦੇ ਹਰਗੁਣ ਨਾਲੋਂ ਜ਼ਿਆਦਾ ਹੀ ਆ, 20 ਤੋਂ ਤਾਂ ਉੱਤੇ ਹੀ ਆ।
ਠੀਕ ਆ ਫਿਰ, ਹੈਂ, ਸਵੇਰੇ ਆਉਂਗਾ ਸਵੇਰੇ।
ਹੂੰ।
ਓਕੇ, ਠੀਕ ਆ। ਹੈਂ?
ਲਗਨ ਦਰਸ਼ਨ ਵੀ ਫੋਨ ਆਉਂਦੇ ਬੜਾ ਜ਼ਰੂਰੀ ਫੋਨ।
ਛੁੱਟੀ ਮਿਲ ਜੂਗੀ ਸਵੇਰੇ?
ਹੈਂ, ਛੁੱਟੀ ਮਿਲ ਜਾਣੀ ਸਵੇਰੇ।
ਹੈਲੋ,
ਲੈ, ਇੱਕ ਮਿੰਟ 'ਚ ਛੁੱਟੀ ਮਿਲ ਜਾਣੀ ਸਵੇਰੇ।
ਹਾਂਜੀ ਹਾਂਜੀ ਹਾਂਜੀ,
ਤੜਕੇ ਤੜਕੇ ਤਿਆਰ ਹੋ ਜਾਓ ਬਸ, ਜੇ ਕੁਛ ਕਰਨਾ ਬਸ ਸਵੇਰੇ ਤੜਕੇ ਉੱਠ ਕੇ।
ਲੈ ਆਓ ਲੈ ਆਓ ਮਹਾਰਾਜ।
ਨਹੀਂ, ਬੱਚੇ ਨੂੰ।
ਹਾਂ, ਮਿਲ ਜਾਣੀ ਉਹਨੂੰ ਸਵੇਰੇ ਛੁੱਟੀ।
ਹਾਂ, ਉਹਦੇ ਨਾਲ ਜਿਹੜਾ ਜੂਨੀਅਰ ਕੈਂਪਸ ਸਕੂਲ ਹੈਗਾ ਨਾ ਅੱਗੇ,
ਜਾਵਾਂ ਫਿਰ ਮੈਂ? ਠੀਕ ਆ।
ਆਹੋ।
ਹਾਂ, ਤੇ ਉਹਦੇ ਨਾਲ ਜਿਹੜੀ ਗਲੀ ਹੈ, ਗਲੀ ਵਾਲੀ ਗਲੀ ਜਿਹੜੀ
ਹੈਂ?
ਧਿਆਨ ਨਾਲ ਜਾਇਓ।
ਨਾਲ ਵਾਲੀ
ਕੀ?
ਧਿਆਨ ਨਾਲ ਜਾਇਓ।
ਬਸ ਅਗਲਾ ਘਰ ਮੇਰਾ ਹੀ ਗੁਰਦੁਆਰੇ ਵਾਲਾ ਗੁਰਦੁਆਰਾ ਸਾਹਿਬ ਦੇ ਨਾਲ ਹੀ।
ਚੰਗਾ ਚੰਗਾ। ਮੈਂ ਝੋਲਾ ਭਰ ਲਿਆ ਵੇ, ਬਰਫੀ ਪਾ ਲਈ ਵਿੱਚ ਕਿੰਨੀ।
ਤੇ ਮੈਨੂੰ ਵੀ 5 ਮਿੰਟ ਲੱਗ ਜਾਣੇ, ਮੈਂ ਵੀ ਬਟਾਲਾ ਹਸਪਤਾਲ ਲੱਗ, ਬਟਾਲਾ ਹਸਪਤਾਲ ਲੱਗ ਗਿਆ ਮੈਂ ਨਾਲ।
ਲੈ, ਤੇ ਮੇਰੇ ਵਾਲੀ ਚਾਬੀ ਕਿੱਥੇ ਗੱਡੀ ਦੀ? ਪਤਾ ਨਹੀਂ ਕਿੱਥੇ। ਹੁਣ ਮੈਂ ਜਾ ਰਿਹਾ ਬੇਬੀ ਵਾਲੇ ਹਸਪੀਟਲ। ਲੈ ਵੀ ਬੈਠੇ ਆਪਾਂ ਹਸਪੀਟਲ। ਹਸਪੀਟਲ ਵਿੱਚ ਤੇ ਬੜਾ ਔਖਾ, ਪਰ ਕੀ ਕਰੇ, ਟਾਈਮ ਕਰਨਾ ਪੈਂਦਾ ਪਾਸ। ਮੈਂ ਤੇ ਮੰਮੀ ਰੁਕਾਂਗੇ ਅੱਜ ਇੱਧਰ। ਲੈ ਵੀ ਚੰਕਲ ਉਸਤਾਦ ਆਇਆ ਸੀ, ਚੱਲਿਆ ਹੁਣ ਮੰਮੀ ਨੂੰ ਨਾਲ ਲੈ ਕੇ। ਚਲੋ ਠੀਕ ਆ, ਧਿਆਨ ਨਾਲ ਜਾਈਂ ਚੰਗਾ।
ਧਿਆਨ ਨਾਲ ਰਹੀਂ।
ਦਾਦੇ ਦਾਦੇ ਸੁੱਤੇ ਹੋਣੇ ਆ, ਦੀਪ ਹੁਣੀ ਆਇਆ ਰੋਟੀ ਲੈ ਕੇ, ਨਾਲ ਹਰਗੁਣ। ਹਰਗੁਣ ਪਕਾ ਕੇ ਲਿਆਈ ਰੋਟੀ। ਹਰਗੁਣ
ਹਰਗੁਣ ਨੇ ਬਣਾਈ ਸਾਰੀ ਰੋਟੀ।
ਹਰਗੁਣ, ਸੌਰੀ ਕਰ ਦੋ, ਸੌਰੀ ਕਰੋ ਇੱਧਰ, ਸੌਰੀ ਕਰੋ।
ਜਾ ਸੌਰੀ ਕਰ ਦੋ ਸਾਰਿਆਂ ਨੂੰ।
ਕਿਉਂ
ਕਾਹਦੀ ਸੌਰੀ ਮੰਗਣੀ, ਕਾਹਦੀ?
ਐਵੇਂ ਸ਼ੈਤਾਨੀ ਕਰਨ ਦੇ ਤਾਂ ਮਾਫ ਕਰ ਦੋ।
ਸ਼ੈਤਾਨੀ ਕਰਦੀ। ਚੱਲ ਕੇ ਮੈਂ ਰੋਟੀ ਪਾਈ ਆ, ਖਾ ਲੋ।
ਚਲੀਏ, ਚਲੋ।
ਚਲੋ।
ਇਹ ਚ ਸੌਂ ਜਾਂਦੇ ਨੇ, ਮੈਂ ਛੋਟੀ ਗੱਡੀ ਲੈ ਜਾਣੀ ਹੈ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਕੋਈ ਨਹੀਂ, ਖਾਣੇ ਲੈ ਜਾ, ਲੱਗੀ ਲੱਗੀ ਰਹਿਣ ਦੇ ਇੱਥੇ।
ਫਿਰ ਵੀ ਸਗੋਂ ਨਹੀਂ ਨਹੀਂ, ਉਹਨੇ ਇਹਦੇ ਚ ਬੈੱਡ 'ਚ ਬਣ ਜਾਂਦਾ। ਮੈਂ ਕਿਹਾ ਸੌਣਾ, ਉਹ ਤੇਲ ਤੇਲ ਵੀ ਹੈਗਾ ਗੱਡੀ 'ਚ ਵਾਧੂ।
ਉਹ ਨਹੀਂ, ਸੌਣ ਸੌਣ ਵਾਲੀ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਉੱਥੇ ਕੀ ਪਤਾ ਕਿਹੜੇ ਵੇਲੇ ਆਵਾਜ਼ ਆਉਂਦਾ ਮਾਰਨੀ ਮੁੜ ਕੇ ਫਿਰ, ਹੈ ਕਿ ਨਹੀਂ?
ਹੈਂ, ਕਿੱਦਾਂ
ਕਿਹੜੇ ਵੇਲੇ ਆਵਾਜ਼ ਮਾਰਨੀ ਮੁੜ ਕੇ, ਬੰਦਾ ਨਾ ਲੱਭੇ ਨਾ ਹੋਏ।
ਤੇ ਆਵਾਜ਼ ਮਾਰਨੀ ਉਹਨਾਂ ਨੇ, ਫਿਰ ਇੱਕ ਹੀ ਗੱਲ, ਇੱਕ ਸ਼ੀਸ਼ਾ ਖੋਲ ਲਓ ਮਾੜਾ ਜਿਹਾ, ਚੱਲਦਾ ਰਹੇ, ਏਸੀ ਦੀ ਕਿਹੜੀ ਗੱਲ ਹੈ।
ਚੱਲ ਕੋਈ ਨੀ, ਧਿਆਨ ਰੱਖਿਓ ਬਸ।
ਚੱਲ ਕੋਈ ਨਹੀਂ, ਇੰਨਾ ਵੀ ਕੋਈ ਨਹੀਂ।
ਚਲੋ ਠੀਕ ਆ ਫਿਰ, ਕੋਈ ਲੋੜ ਪਊ ਦੱਸ ਦਿਓ, ਕੋਈ ਗੱਲ ਨੀ, ਮੈਂ ਤੇ ਜਾਗਦਾ ਹੁੰਦਾ ਵਿਹਲੇ ਅਸੀਂ ਤੇ।
ਚੰਗਾ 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 ਚੰਗਾ,
ਧਿਆਨ ਰੱਖਿਓ ਫਿਰ। ਹੈਂ,
ਧਿਆਨ ਹੀ ਧਿਆਨ।
ਹਾਂ।
ਹਰਗੁਣ
ਬਾਏ ਕਰਦਾ ਹਰਗੁਣ ਪੁੱਤ।
ਹੋਵੇ।
ਫੁੱਫੂ ਕਹਿੰਦੇ ਕੀ ਕਹਿਣ ਦੇ ਹਰਗੁਣ?
ਹਰਗੁਣ ਤੂੰ ਇੱਥੇ ਰਹਿ।
ਇਹ ਤੇ ਜ਼ਰੂਰ ਰਹੂ।
ਚਲੋ ਧਿਆਨ ਨਾਲ ਜਾਇਓ, ਠੀਕ ਜੀ।
ਹਾਂਜੀ ਠੀਕ।
ਚੰਗਾ।
ਜੇ ਲੋੜ ਹੋਈ ਕੋਈ ਨੀ, ਅਸੀਂ ਸਵੇਰੇ ਨਹੀਂ ਤਾਂ ਅਸੀਂ ਬਹਿ ਜਾਂਗੇ, ਤੁਸੀਂ ਰੈਸਟ ਕਰ ਆਇਓ।
ਚਲੋ ਕੋਈ ਗੱਲ ਨਹੀਂ, ਕੋਈ ਨਹੀਂ,
ਤੇ ਕੁੜੀ ਮੰਮੀ ਨੂੰ ਫੜਾ ਦੂੰਗੀ ਨਾ, ਫਿਰ ਅਸੀਂ ਬਹਿ ਜਾਂਗੇ ਮੈਂ ਤੇ ਇਹ, ਫਿਰ ਤੁਸੀਂ ਰੈਸਟ ਕਰਿਓ।
ਕੋਈ ਨਹੀਂ, ਕੋਈ ਨਹੀਂ, ਠੀਕ ਠੀਕ, ਕੋਈ ਗੱਲ ਨਹੀਂ। ਆਪਣੀ ਗੱਡੀ ਆ ਲੱਗੀ ਹੈ। ਚਲੋ ਫਿਰ ਪਹੁੰਚੋ ਧਿਆਨ ਨਾਲ।
ਬਾਏ ਕਰ।
Bye bye Hargun.
ਜੇ ਲੋੜ ਵਾ ਤੇ ਇਹਨਾਂ ਨੂੰ ਰੱਖ ਲਓ ਲਾਗੇ ਇਹਨਾਂ ਨੂੰ।
ਕਿੰਨਾ? ਨਹੀਂ ਨਹੀਂ, ਕੋਈ ਗੱਲ ਨਹੀਂ,
ਹੈਂ?
ਵੇਖ ਲਓ ਭਰਾ, ਜਿੱਥੇ ਜਿੱਥੇ ਤੁਸੀਂ ਰਾਤ ਕੱਢੇ ਉੱਥੇ ਮੈਂ ਕੱਢ ਲੈਣੀ ਹੈ ਭਰਾਵਾ।
ਮੈਂ
ਨਹੀਂ ਕੋਈ ਨਹੀਂ, ਕੋਈ ਨਹੀਂ, ਜਾਓ।
ਕੋਈ ਨੀ, ਲਵਲੀ ਨੂੰ ਲਾਗੇ ਸਵਾ ਦੂੰਗੀ।
ਨਹੀਂ ਕੋਈ ਨਹੀਂ, ਕੋਈ ਨਹੀਂ, ਜਾਓ ਤੁਸੀਂ ਘਰ, ਕੋਈ ਗੱਲ ਨਹੀਂ।
ਮੈਂ ਚੱਲ ਟਾਈਮ ਪਾਸ ਹੋ ਜੂ ਤੁਹਾਡਾ।
ਹਰਗੁਣ ਬਾਏ ਬਾਏ।
ਨਹੀਂ, ਵੇਖ ਲਓ ਜੇ ਲੋੜ ਨਾ, ਕੋਈ ਨਹੀਂ ਭਾਜੀ, ਮੈਂ ਆਵਾਂ।
ਨਹੀਂ ਨਹੀਂ, ਕੋਈ ਨਹੀਂ, ਇੱਥੇ ਕਰਨਾ ਕੀ ਹੈ, ਲੋੜ ਹੀ ਨਹੀਂ ਕਿਸੇ ਬੰਦੇ ਦੀ
ਮੈਂ ਚੱਲ ਦੋਵਾਂ ਦਾ ਸਾਥ ਹੋ ਜਾਊਗਾ।
ਹੈਂ, ਇੱਥੇ ਕਿਹੜੀ ਉਹ ਤਾਂ ਮੈਂ ਹੀ ਬਸ ਮੰਡੇ ਹੀ ਸੋਣੀ।
ਯਾਰ, ਲੋੜ
ਨਹੀਂ, ਮੈਂ ਚੱਲ ਇੱਕ ਦੂਜੇ ਦਾ ਸਹਾਰਾ ਹੀ ਬਣ।
ਸਵੇਰੇ ਆ ਜਾਓ, 8 ਵਜੇ ਆ ਜੀ ਸਵੇਰੇ, 7-8 ਵਜੇ
ਠੀਕ ਕੋਈ
ਕੋਈ ਨਾ, ਕੋਈ ਨਾ, ਕੋਈ ਨਾ।
ਬੰਦਾ ਚਾਹੀਦਾ ਇੱਥੇ।
ਠੀਕ ਆ ਜਾ।
ਚੰਗਾ।
ਚਲੋ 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 ਚਲੋ।
ਦੀਪ ਹੁਣੀ ਚੱਲ ਗਏ ਘਰ ਨੂੰ, ਆਪਾਂ ਰੁਕਾਂਗੇ ਰਾਤ ਇੱਥੇ। ਤੇ ਬਾਕੀ ਚਲੋ ਪਰਮਾਤਮਾ ਮਿਹਰ ਕਰੇ, ਸਭ ਕੁਝ ਠੀਕ ਠਾਕ ਰੱਖੇ। ਲੈ ਵੀ ਰੋਟੀ ਆਪਣੀ ਆ ਚੁੱਕੀ ਹੈ, ਗੱਡੀ 'ਚ ਬਹਿ ਕੇ ਆਪਾਂ ਰੋਟੀ ਖਾਣ ਡਏ ਆ। ਤੇ ਬਾਹਰਲੇ ਬੰਨੇ ਗਰਮੀ ਬਹੁਤ ਜ਼ਿਆਦਾ ਤੇ ਮੰਮੀ ਹੁਣੀ ਚੱਲ ਗਏ ਨੇ ਘਰ, ਚਿੰਕ ਲੈ ਆਏ, ਉਹਦੇ ਨਾਲ ਮੈਂ ਭੇਜਤਾ ਮੰਮੀ ਹੁਣਾਂ, ਕਿਉਂਕਿ ਇੱਥੇ ਲੋੜ ਤੇ ਹੈ ਨਹੀਂ ਕਿਸੇ ਬੰਦੇ ਦੀ ਹਨਾ, ਜਿਹੜੇ ਹਸਪੀਟਲ ਮੈਂ ਵਾਂ। ਤੇ ਉਹਨਾਂ ਨੇ ਬੇਬੀ ਨੂੰ ਐਡਮਿਟ ਕੀਤਾ ਹੋਇਆ ਵਾ ਤੇ ਹੁਣ ਪਤਾ ਟਾਈਮ ਲੱਗਣਾ ਫਿਰ, ਹੋ ਸਕਦਾ 2 ਦਿਨ ਲੱਗ ਜਾਣ, 3 ਦਿਨ ਲੱਗ ਜਾਣ। ਮੈਂ ਗਰਮੀ ਦੇ ਵਿੱਚ ਮੰਮੀ ਹੁਣੀ ਕਿੱਥੇ ਰਹਿਣਗੇ। ਤੇ ਚਲੋ ਮਨ ਨੂੰ ਹੋਰ ਤਰ੍ਹਾਂ ਵੀ ਹੁੰਦਾ ਵਾ ਕਿ ਜਿਵੇਂ ਬੰਦਾ ਹਨਾ, ਕੋਈ ਬੰਦਾ ਕਿਤੇ ਆ, ਕਿਰਨ ਹੁਣ ਕਿਤੇ ਆ, ਮੈਂ ਕਿਤੇ ਆ, ਬੇਬੀ ਕਿਤੇ ਆ। ਚਲੋ ਗੱਲਾਂ ਵਿੱਚ ਇਹ ਵਾ ਕਿ ਜੋ ਪਰਮਾਤਮਾ ਕਰਦਾ, ਚਲੋ ਜੋ ਕਰਨ ਡਿਆ ਨਾ ਉਹ ਵਧੀਆ ਕਰਨ ਡਿਆ, ਉਹਦੇ ਓਟ ਆਸਰੇ ਨਾਲ ਤੁਰਿਆ ਫਿਰਦਾ ਬੰਦਾ। ਤੇ ਬਾਕੀ ਤੇ ਚਲੋ ਕਿਉਂਕਿ ਅੱਜ ਤੱਕ ਉਹਨੇ ਮਾੜਾ ਕੀਤਾ ਨਹੀਂ, ਨਾ ਉਹ ਅੱਗੇ ਤੱਕ ਕਰੂਗਾ। ਜਦੋਂ ਬੰਦੇ ਦਾ ਆਪ ਦਾ ਵੱਸ ਨਾ ਚੱਲਦਾ ਹੋਵੇ ਤੇ ਗੱਲ ਪਰਮਾਤਮਾ ਤੇ ਸੁੱਟ ਦੇਣੀ ਚਾਹੀਦੀ ਹੈ, ਕੋਈ ਨਹੀਂ, ਜੋ ਪਰਮਾਤਮਾ ਕਰੇਗਾ ਵਧੀਆ ਕਰੇਗਾ। ਪਰ ਕਰਨ ਕਰਾਉਣ ਉਹੀ ਆ ਪਰਮਾਤਮਾ ਹੀ। ਤੇ ਬਾਕੀ ਜ਼ਿੰਦਗੀ ਵਿੱਚ ਉਤਾਰ ਚੜ੍ਹਾਅ, ਫਿਰ ਜ਼ਿੰਦਗੀ ਕਿਹਨੂੰ ਕਹਿੰਦੇ? ਜ਼ਿੰਦਗੀ ਇਸੇ ਨੂੰ ਕਹਿੰਦੇ ਆ। ਜ਼ਿੰਦਗੀ ਵਿੱਚ ਉਤਾਰ ਚੜ੍ਹਾਅ ਨਾ ਹੋਣ ਤੇ ਫਿਰ ਜ਼ਿੰਦਗੀ ਕਾਹਦੀ ਹੈ, ਹੈ ਕਿ ਨਹੀਂ? ਔਖੇ ਸੌਖੇ ਸਮੇਂ ਜ਼ਿੰਦਗੀ 'ਚ ਆਪਣੀ 'ਚ ਆਉਂਦੇ ਹੀ ਆ। ਜਦੋਂ ਬੰਦਾ ਵੀ ਨਹੀਂ ਨਾ ਹਾਰਦਾ, ਉਹ ਤਾਂ ਪਰਮਾਤਮਾ ਵੀ ਸਾਥ ਦਿੰਦਾ ਵਾ ਕਿ ਕੋਈ ਗੱਲ ਨਹੀਂ, ਤੇ ਬੰਦਾ ਨਾ ਟੁੱਟੇ ਤੇ ਗੱਲ ਹੀ ਕੋਈ ਨਹੀਂ। ਬਾਕੀ ਇਹ ਵਾ ਕਿ ਉਹ ਤੇ ਡੋਰੀ ਸੁੱਟੀ ਹੈ ਗੁਰੂ ਰਾਮਦਾਸ ਤੇ, ਸਾਰੇ ਕੰਮ ਉਹਨੇ ਹੀ ਪਾਰ ਲਾਉਣੇ ਆ। ਤੇ ਬਾਕੀ ਚਲੋ ਰੋਟੀ ਪਾਣੀ ਆਪਾਂ ਛਕ ਲਿਆ, ਦੀਪ ਰੋਟੀ ਪਾਣੀ ਦੇ ਗਿਆ ਸੀ, ਪਹਿਲਾਂ ਦਿਲ ਨਹੀਂ ਕਰਨ ਡਿਆ ਰੋਟੀ ਨੂੰ, ਉਹ ਵਿਚਾਰਾ ਦੇ ਕੇ ਗਿਆ ਕਿੰਨੇ ਟਾਈਮ, 9 ਵਜੇ ਦਾ ਰੋਟੀ ਪਾਣੀ ਦੇ ਕੇ, ਹੁਣ ਵੱਜ ਚੁੱਕੇ ਆ 10, 11 ਦਾ ਟਾਈਮ ਹੋ ਗਿਆ ਵੈਸੇ, ਤੇ ਦਿਲ ਨਹੀਂ ਕਰਦਾ ਪਿਆ ਐਵੇਂ। ਚਲੋ ਫਿਰ ਮਿਲਦੇ ਆ ਤੁਹਾਨੂੰ, ਠੀਕ ਹੈ, morning time. Good night, okay, bye bye, ਰੱਬ ਰੱਖਾ।